328 ਸਰੂਪ ਜਿਹੜੇ ਗਾਇਬ ਹੋਏ ਨੇ, ਉਹ ਰੌਲਾ ਜਿਹੜਾ ਪਿਆ ਹੈ ਹਨਾ, ਉਹ ਜੋ ਵੀ ਗਲਤੀ ਹੋਈ ਹੈ ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਜ਼ਰੂਰ ਉਹਦੇ ਵਾਸਤੇ ਉਹਨਾਂ ਤੇ ਗਲਤੀ ਹੋਈ ਹੈ ਹਨਾ, ਉਹ ਕਹਿ ਰਹੇ ਨੇ ਹਨਾ, ਉਹਨਾਂ ਨੇ ਉਹ ਸਾਰਾ ਕੁਝ ਪੰਥ ਦੇ ਸਾਹਮਣੇ ਸਪਸ਼ਟ ਕਰ ਦਿੱਤਾ।
ਉਹ ਕਹਿ ਵੀ ਰਹੇ ਨੇ, ਉਹ ਤਾਂ
ਸਾਡੇ ਕੋਲ ਤਾਂ ਸਭ ਤੋਂ ਬੜੀ ਸੁਪਰੀਮ ਸਾਡਾ ਅਕਾਲ ਤਖਤ ਸਾਹਿਬ ਹੈਗਾ ਹਨਾ। ਜੇ ਕਿਸੇ ਨੂੰ ਹਲੇ ਵੀ ਕੋਈ ਸ਼ੱਕ ਹੈ, ਐਸਜੀਪੀਸੀ ਨੇ ਇਨਕੁਆਇਰੀ ਕਰਕੇ ਉਹਨਾਂ ਬੰਦਿਆਂ ਤੇ ਕਾਰਵਾਈ ਵੀ ਕਰਤੀ ਯਾਰ, ਉਹਨਾਂ ਬੰਦਿਆਂ ਤੇ ਕਾਰਵਾਈ ਵੀ ਹੋਈ ਹੈ। ਇਹਨਾਂ ਕੁਛ ਕੁ ਬੰਦੇ ਸਿੱਖਾਂ ਦੇ ਉਹ ਕਦੇ ਤਾਂ ਬੀਜੇਪੀ ਦੇ ਧੱਕੇ ਚੜ ਜਾਂਦੇ ਨੇ ਤੇ ਕਦੇ ਹੁਣ ਸਰਕਾਰ ਦੇ ਧੱਕੇ ਚੜੇ ਹੋਏ ਨੇ। ਹੁਣ ਜਿਹੜੀ ਅਸਲ ਬਿਮਾਰੀ ਜਿਹੜੀ ਚੱਲੀ ਹੋਈ ਆ ਉਹ ਇਹ ਹੈ ਵੀ ਅਕਾਲੀ ਦਲ ਦੀ ਪਿਛਲੀ ਚੋਣਾਂ 'ਚ ਵੋਟ ਖੁਰ ਗਈ ਸੀ ਬਹੁਤ ਜ਼ਿਆਦਾ। ਹੁਣ ਅਕਾਲੀ ਦਲ ਹੋ ਰਿਹਾ ਅਪ ਹਨਾ, ਅਕਾਲੀ ਦਲ ਤਰੱਕੀ ਕਰ ਰਿਹਾ ਮੈਂ ਕਹੂੰਗਾ ਬਹੁਤ ਜ਼ਿਆਦਾ। ਉਸ ਕਰਕੇ ਹੁਣ ਇਹ ਸਾਰੇ ਮੁੱਦੇ ਨੇ ਜਿਹੜੇ ਦੁਬਾਰਾ ਉਠਾਲੇ ਜਾ ਰਹੇ ਨੇ ਔਰ ਇਹਦਾ ਦਸਤਾ ਕੁਹਾੜੇ ਦਾ ਸਾਡੇ ਸਿੱਖ ਬਣ ਰਹੇ ਨੇ। ਕਦੇ ਜ਼ਿੰਦਗੀ 'ਚ ਪੰਥ ਦਾ ਮਿਹਣਾ ਨਹੀਂ ਲਈਦਾ ਹੁੰਦਾ।